ਮੇਰਾ ਨਾਮ ਅਨਜਮਨਦੀਪ ਸਿੰਘ ਹੈ ਜੀ ਤਾਸ਼ਪੁਰ ਤੋਂ ਰਹਿਣ ਵਾਲਿਆ ਤੇ ਬ੍ਰਦਰ ਮੇਰੇ ਨਾਲ ਹੋਈ ਹੈ ਕਰਨਾ ਅਸੀਂ ਰਾਤ ਸਾਨੂੰ ਫੋਨ ਆਇਆ ਸੀਗਾ ਫੋਨ ਆਇਆ ਤੇ ਮੁੰਡਿਆਂ ਦਾ ਜਿਹੜੇ ਉੱਥੇ ਕੰਮ ਕਰਦੇ ਉਹਨਾਂ ਦਾ ਆਇਆ ਸੀ ਫੋਨ ਵੀ ਬ੍ਰਦਰ ਤੁਹਾਡਾ ਲੱਭ ਨਹੀਂ ਰਿਹਾ ਟਰੈਕਟਰ ਚੱਲਦਾ ਵਾ ਤੇ ਉਹਦਾ ਪਤਾ ਕਰੋ ਕਿ ਕਿੱਦੇ ਚਲੇ ਗਿਆ ਵਾ ਤੇ ਫੋਨ ਵੀ ਨਹੀਂ ਚੱਕਦਾ ਅਸੀਂ ਫੋਨ ਫਨ ਕੀਤਾ ਤੇ ਫੋਨ ਚੱਕਦੇ ਨਹੀਂ ਸੀਗੇ ਮੈਸੇਜ ਕੀਤੇ ਮੈਸੇਜ ਦਾ ਵੀ ਕੋਈ ਰਿਪਲਾਈ ਨਹੀਂ ਆ ਉਸ ਤੋਂ ਬਾਅਦ ਆ ਅਸੀਂ ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਵੀ ਉੱਥੇ ਫੋਨ ਤੇ ਗੱਲ ਕੀਤੀ ਉਹਨਾਂ ਨੂੰ ਵੀ ਸੂਚਨਾ ਤੱਕ ਮਿਲ ਗਈ ਸੀ ਜਦੋਂ ਬਾਅਦ ਦੇ ਵਿੱਚ ਉਹ ਵੀ ਲੱਭਣ ਤਰਪਾ ਵੀ ਕਿੱਧਰ ਚਲੇ ਗਿਆ ਵੀ ਟਰੈਕਟਰ ਚੱਲਦਾ ਹੀ ਛੱਡ ਕੇ ਉਸ ਤੋਂ ਬਾਅਦ 2 ਘੰਟੇ ਬਾਅਦ 1.5-2 ਘੰਟੇ ਬਾਅਦ ਫਿਰ ਫੋਨ ਆਂਦਾ ਕਿ ਉਹ ਜਿਹੜਾ ਮਾਲਕ ਉੱਥੇ ਕੰਮ ਕਰਦਾ ਸੀ ਉਹਦਾ ਜਿਹੜਾ ਬ੍ਰਦਰ ਗਿਆ ਉੱਥੇ ਬ੍ਰਦਰ ਨੇ ਦੇਖਿਆ ਟਰੈਕਟਰ ਚੱਲਦਾ ਤੇ ਜਦੋਂ ਟਰੈਕਟਰ ਬੰਦ ਕਰਨ ਗਿਆ ਵਾ ਫਿਰ ਉਹਨੇ ਦੇਖਿਆ ਵੀ ਉਹ ਰੋਟਾਵੇਟਰ ਦੇ ਵਿੱਚ ਆਇਆ ਹੋਇਆ ਸੀ ਉੱਥੇ ਜਾ ਕੇ ਇਹ ਪਰਿਵਾਰ ਮੈਂਬਰਾਂ ਨੇ ਵੀ ਕਿਉਂਕਿ ਪਰਿਵਾਰ ਸਾਰਾ ਉੱਥੇ ਗਿਆ ਸੀ ਆ ਪੰਜ-ਤੋਂ ਸਾਲ ਹੋ ਗਿਆ ਬਾਅਦ ਦੇ ਵਿੱਚ 10-15 ਸਾਲ ਬ੍ਰਦਰ ਨੂੰ ਹੋ ਗਿਆ ਉਹਨਾਂ ਨੇ ਜਦੋਂ ਦੇਖਿਆ ਵੀ ਜਿੱਦਾਂ ਉਹਨਾਂ ਨੇ ਸੂਚਨਾ ਦਿੱਤੀ ਆ ਕਿ ਟਰੈਕਟਰ ਚੱਲ ਰਿਹਾ ਸੀ ਮਾਲਕ ਦੇ ਭਰਾ ਨੇ ਬੰਦ ਕੀਤਾ ਉਹ ਹਣ ਇਹ ਨਹੀਂ ਪਤਾ ਲੱਗ ਰਿਹਾ ਵੀ ਇਦਾਂ ਹੋ ਕਿਦਾਂ ਗਿਆ ਚੱਲਦੇ ਟਰੈਕਟਰ ਦੇ ਵਿੱਚ ਵੀ ਉਹ ਉਤਰੇ ਕਿਉਂ ਆ ਟਰੈਕਟਰ ਦੇ ਵਿੱਚੋਂ ਚੱਲਦੇ ਤੋਂ ਕਿਉਂਕਿ ਸਾਰਾ ਖੱਤਾ ਵਾਦਦਾ ਸੀ ਇੱਕ ਲਾਸਟ ਰੈਲ ਹੀ ਰਹਿੰਦੀ ਸੀਗੀ ਜਦੋਂ ਉਹ ਆਖਰੀ ਢੇੜਾ ਰਹਿਦਾ ਸੀ ਉਸ ਆਖਰੀ ਢੇੜੇ ਦੇ ਵਿੱਚ ਉਹ ਟਰੈਕਟਰ ਰੁਕਿਆ ਹੋਇਆ ਸੀਗਾ ਜਿੱਦਾਂ ਸਾਨੂੰ ਫੋਟੋਆਂ ਪਾਈਆਂ ਜਾ ਕੇ ਫਿਰ ਵੀਡੀਓ ਉਹਨਾਂ ਨੇ ਪਾਈਆਂ ਪਰਿਵਾਰ ਮੈਂਬਰਾਂ ਨੇ ਵੀ ਇਦਾਂ ਇਦਾਂ ਸਾਰਾ ਹੈਗਾ ਵਾ ਦੇਖੀਏ ਤੇ ਉਹ ਸਮਝ ਨਹੀਂ ਆਉਂਦੀ 4x4 ਟਰੈਕਟਰ ਆ ਵੀ ਉਹ ਉੱਥੇ ਜਿਹੜੇ ਆ ਉਹ ਟਰੈਕਟਰ ਫਸਿਆ ਢੇੜੇ ਕੱਢ ਰਿਆ ਦੇਖਿਆ ਜਿਹੜਾ ਵੀਡੀਓ ਦੇ ਵਿੱਚ ਸਿੱਧਾ ਉਹਨਾਂ ਨੇ ਥਾਂ ਉੱਥੇ ਪੱਟ ਹੋਇਆ ਵਾ ਹੁਣ ਐਗਜ਼ੈਕਟ ਪਤਾ ਨਹੀਂ ਲੱਗ ਰਿਹਾ ਇਸ ਲਈ ਫਿਰ ਪਰਿਵਾਰ ਮੈਂਬਰਾਂ ਨਾਲ ਗੱਲ ਕੀਤੀ ਸੀ ਵੀ ਆਪਾਂ ਵਕੀਲ ਕਰਕੇ ਪੂਰੀ ਤਹਿ ਤੱਕ ਜਾਈਏ ਵੀ ਕਾਰਨ ਕੀ ਹੋਇਆ ਕਿਉਂਕਿ ਚੱਲਦੇ ਟਰੈਕਟਰ ਦੇ ਵਿੱਚ ਉਤਰਨ ਦਾ ਕੋਈ ਕਾਰਨ ਨਹੀਂ ਬਣਦਾ ਫਿਰ ਜਿਹੜਾ ਟਰੈਕਟਰ ਆ ਬਾਹਰਲੇ ਉਹ ਸੈਂਸਰ ਆਇਆ ਪਹਿਲਾਂ ਵੀ ਭਰਾ ਨਾਲ ਗੱਲ ਹੁੰਦੀ ਹੁੰਦੀ ਸੀ ਕਿ ਜਿੱਦਾਂ ਜੇ ਟਰੈਕਟਰ ਤੋਂ ਬੰਦਾ ਚੱਲਦੇ ਤੋਂ ਖੜਾ ਵੀ ਹੋ ਜਵੇ ਜਾਂ ਉਤਰ ਵੀ ਜਾਵੇ ਟਰੈਕਟਰ ਦੇ ਜਿਹੜੇ ਪੀਟੀਓ ਬੰਦ ਹੋ ਜਾਂਦੇ ਟਰੈਕਟਰ ਬੰਦ ਹੋ ਜਾਂਦੇ ਆ ਇਹ ਬੰਦ ਕਿਉਂ ਨਹੀਂ ਹੋਇਆ ਇਹ ਵੀ ਸਾਡਾ ਸਵਾਲ ਸੀ ਇਹਦੇ ਸੰਪਸ਼ਟ ਜਿਹੜੇ ਆ ਜਵਾਬ ਨਹੀਂ ਮਿਲੇ ਮਾਲਕਾਂ ਤੋਂ ਉੱਥੋਂ ਤੇ ਫਿਰ ਅਸੀਂ ਗੱਲ ਕੀਤੀ ਸੀ ਵਕੀਲ ਕਰਕੇ ਤੁਸੀਂ ਇਹ ਐ ਐਗਜ਼ੈਕਟ ਪਤਾ ਕਰੋ ਵੀ ਕਾਰਨ ਹੋਇਆ ਕੀ ਆ ਉਹ ਉਤਰਿਆ ਕਿਉਂ ਇਨਵੈਸਟੀਗੇਸ਼ਨ ਪੁਲਿਸ ਨੇ ਕੀਤੀ ਆ ਉਹਦੇ ਵਿੱਚ ਵੀ ਕੁਝ ਨਹੀਂ ਦੱਸਦੇ ਇਹ ਹਲੇ ਪਰਿਵਾਰ ਮੈਂਬਰਾਂ ਨੂੰ ਬਾਡੀਜ਼ ਵੀ ਨਹੀਂ ਹਲੇ ਦਿਖਾਈ ਵੀ ਉਹਦੇ ਵਿੱਚ ਕਈ ਪੇਪਰ ਵਰਕ ਹੁੰਦੇ ਨੇ ਕਿ ਅਸੀਂ ਇੱਥੇ ਸਾਰੇ ਪਰਿਵਾਰ ਪਰੇਸ਼ਾਨ ਆ ਕਿ ਪੁਲਿਸੀ ਦਾ ਸੇਵਕ ਕਿਹੜੇ ਤਰੀਕੇ ਨਾਲ ਹੋਇਆ ਜਾਂ ਕੀ ਉਹਨਾਂ ਨੇ ਫਾਈਂਡ ਆਊਟ ਕੀਤਾ ਅਸੀਂ ਇਹ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਵੀ ਉਹ ਵੀ ਇਸ ਕੇਸ ਨੂੰ ਡਿਟੇਲ ਨਾਲ ਦੇਖਣ ਵੀ ਸਹੀ ਕਾਰਨ ਦਾ ਪਤਾ ਕਰਕੇ ਸਾਨੂੰ ਐਗਜੈਕਟ ਦੱਸਣ ਤਾਂ ਕਿ ਸਾਨੂੰ ਵੀ ਲੱਗੇ ਵੀ ਹਾਂ ਆਹ ਕਾਰਨ ਹੋਇਆ ਤੇ ਅਸੀਂ ਬਾਬਾ ਸੀਚੇਵਾਲ ਜੀ ਨਾਲ ਵੀ ਮਿਲਾਂਗੇ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਉਹ ਵੀ ਵਿੱਚ ਸਾਡੇ ਨਾਲ ਮਦਦ ਕਰਨ ਜਿਹਾ ਕਿ ਉਹ ਪਤਾ ਕਰਕੇ ਇਹਨਾਂ ਨੂੰ ਥੋੜਾ ਪ੍ਰੈਸ਼ਰਾਈਜ਼ ਕਰਕੇ ਵੀ ਇਸ ਕੇਸ ਦੀ ਡਿਟੇਲ ਪਤਾ ਕਰ ਤਾਂ ਕਿ ਸਾਨੂੰ ਐਗਜ਼ੈਕਟ ਕਾਰਨ ਲੱਗੇ ਕਿਉਂਕਿ ਇਹ ਸਾਡੇ ਹੀ ਸੋਚਣੀ ਹੈ ਕਿ ਇਸ ਤਰੀਕੇ ਨਾਲ ਹੋਇਆ ਹੋਵੇਗਾ ਕਿ ਉਹ ਚੱਲਦੇ ਚ ਉਤਰਨ ਲੱਗਾ ਹੋਵੇਗਾ ਜਾਂ ਫਿਰ ਕੋਈ बेहोश ਹੋ ਕੇ ਡਿੱਗ ਗਿਆ ਹੋਵੇਗਾ ਐਗਜ਼ੈਕਟ ਹਲੇ ਤੱਕ ਪਤਾ ਨਹੀਂ ਲੱਗਾ ਉਹਨਾਂ ਬਾਰੇ ਅਸੀਂ ਜ਼ਰੂਰ ਬੇਨਤੀ ਕਰਾਂਗੇ ਇਸ ਤਰੀਕੇ ਦੇ ਨਾਲ ਪਤਾ ਕਰਕੇ ਸਾਨੂੰ ਇਨਸਾਫ ਜੁਆਇਆ ਜਾਵੇ ਕਿ ਕਿਹੜੇ ਸੰ ਦੇ ਵਿੱਚ ਇੱਥੋਂ ਗਏ ਸੀ ਕਿਹੜੇ ਮੁਲਕ ਦੇ ਕਿਹੜੇ ਸ਼ਹਿਰ ਚ ਰਹਿੰਦੇ ਸੀ ਇਹਨਾਂ ਨੂੰ ਲਗਭਗ 15 ਕ ਸਾਲ ਹੋ ਗਿਆ ਇਹ 2000 ਮੈਨੂੰ ਲੱਗਦਾ ਕਿ 14 ਦੇ 10 ਦੇ ਕਰੀਬ ਆ ਗਏ ਸੀ ਕਿ ਕਾਫੀ 15 ਦਾ ਸਾਲ ਹੋ ਗਿਆ ਨੇ 5 ਸਾਲ ਬਾਅਦ ਦੇ ਵਿੱਚ ਪਰਿਵਾਰ ਦਾ ਬਣਿਆ ਬਾਹਰ ਦਾ ਫਿਰ 5-6 ਸਾਲ ਪਰਿਵਾਰ ਨੂੰ ਵੀ ਹੋ ਗਿਆ ਗਿਆ ਨਾਲ ਕਿਹੜੇ ਸ਼ਹਿਰ ਨੇ ਹੈਗੇ ਕਿ 32 ਬਾਲੀਆ ਸ਼ਹਿਰ ਆ ਰੋਮਾ ਦੇ ਵਿੱਚ ਇੱਕ ਟਾਪੂ ਜਿਹਾ ਟਿਟਲੀ ਦਾ ਪਹਾੜੀ ਏਰੀਆ ਜਿਹਾ ਆਖਰੀ ਵਾਰ ਕਦੋਂ ਗੱਲ ਹੋਈ ਜਦੋਂ ਆਖਰੀ ਵਾਰ ਗੱਲ ਹੋਈ ਸੀ 10 ਦਿਨ ਪਹਿਲਾਂ દિਵਾਲੀ ਤੋਂ ਥੋੜਾ ਜਿਹਾ ਪਹਿਲਾਂ ਹੋਇਆ ਸੀ ਉਸ ਦਿਨ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਕੋਈ ਇਦਾਂ ਨਹੀਂ ਸੀ ਕਹਿੰਦੇ ਸੀ ਵੀ ਆ ਜਾਣਾ ਮੈਂ ਦਸੰਬਰ ਦੇ ਵਿੱਚ ਵੀ ਆਪਾਂ ਵੀ ਫੇਰ ਦੇਖਦੇ ਆਂ ਕਹਿੰਦੇ ਇੱਥੇ ਖੇਤੀਬਾੜੀ ਸ਼ੁਰੂ ਕਰਾਂਗੇ ਵੀ ਆਪਾਂ ਇੱਥੇ ਵੀ ਕਰ ਸਕਦੇ ਹਾਂ ਵਧੀਆ ਇਦਾਂ ਦੀਆਂ ਬੜੀਆਂ ਸੋਹਣੀਆਂ ਗੱਲਾਂ ਕਰ ਲਈਆਂ